ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਕੀਮ ਚਲਾਈ ਗਈ ਸੀ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਹਰ ਪਰਿਵਾਰ ਦਾ ਜਿਹੜਾ ਮਕਾਨ ਪੱਕਾ ਕਰਕੇ ਦਿੱਤਾ ਜਾਵੇਗਾ। ਪਰ ਅਜੇ ਵੀ ਇਹ ਸਰਵੇਅਰ ਤੇਰ ਮੇਰ ਤੋਂ ਬਾਜ਼ ਨਹੀਂ ਆਉਂਦੇ। ਔਰ ਕੌਣ ਜ਼ਿੰਮੇਵਾਰ ਹੋਏਗਾ ਇਸ ਦਾ, ਜੇਕਰ ਮਾਤਾ ਨਾਲ ਅਣਹੋਣੀ ਹੋ ਜਾਂਦੀ ਹੈ?
ਉਹ ਇੱਕ ਦਾ ਐਕਸੀਡੈਂਟ ਹੋ ਗਿਆ ਸੀ ਤੇ ਇੱਕ ਕੰਮ ਤੇ ਗਿਆ ਸੀ ਤੇ ਉੱਥੇ ਬਾਹਰ ਹੀ ਮੁੱਕ ਗਿਆ। ਸਭ ਬਿਸਤਰੇ ਬੁਸਤਰੇ ਸਭ ਭਿੱਜ ਜਾਂਦੇ ਆ ਤੇ ਬੜਾ ਮੰਦਾ ਹਾਲ ਹੁੰਦਾ, ਕਦੀ ਕਿਸੇ ਨੁੱਕਰੇ ਬਹੀਦਾ, ਕਦੀ ਕਿਸੇ ਨੁੱਕਰੇ ਬਹੀਦਾ। ਅੱਛਾ। ਤੇ ਬੜੀ ਹਾਲਤ ਮੰਦੀ ਹੁੰਦੀ ਤੇ ਹਾਂ ਤੇ ਤੁਹਾਡੇ ਦਾ ਸਾਰਾ ਡਿੱਗ ਗਿਆ। ਜਦੋਂ ਮੀਂਹ ਪਏ ਉਦੋਂ ਡਿੱਗਾ ਆ। ਹਾਂਜੀ। ਅੱਗੇ ਮੈਨੂੰ ਵੀਰ ਨੂੰ ਦੱਸਣੀ ਆ, ਮੈਂ ਕਿਹਾ ਮੇਰੇ ਭਰਾ ਗੱਡੀਆਂ ਕਾਰਾਂ ਵਾਲੇ ਤੇ ਦੋ ਦੋ ਤਿੰਨ ਤਿੰਨ ਮੰਜ਼ਲੀ ਕੋਠੀ ਆ ਤੇ ਮੇਰੀ ਕਿਸੇ ਮੇਰੀ ਬਾਂਹ ਨਹੀਂ ਫੜੀ।
ਮੈਂ ਇਹਨਾਂ ਮੋਹਤਬਰਾਂ ਨੂੰ, ਇਹਨਾਂ ਲੀਡਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਰੱਬ ਦਾ ਵਾਸਤਾ, ਐਸੇ ਗਰੀਬਾਂ ਦੇ ਨਾਲ ਤੁਸੀਂ ਇਹ ਲੀਡਰੀਆਂ ਨਾ ਕਰਿਆ ਕਰੋ, ਇਹਨਾਂ ਨੂੰ ਇਨਸਾਨੀਅਤ ਦੀ ਨਜ਼ਰ ਨਾਲ ਦੇਖਿਆ ਕਰੋ।
ਕਿਉਂਕਿ ਪਹਿਲੋਂ ਵੀ ਬਹੁਤ ਆਪਣੇ ਪਰਿਵਾਰ ਨੂੰ ਗਵਾ ਚੁੱਕੀ ਆ, ਪੁੱਤ ਗਵਾ ਚੁੱਕੀ ਆ ਆਪਦੇ, ਨੌਜਵਾਨ ਪੁੱਤ ਜਿਹਦੀ ਮਾਂ ਦੇ ਗਏ, ਹੁਣ ਦੁੱਖ ਉਹਨੂੰ ਪਹਿਲੋਂ ਹੀ ਬੜਾ ਲੱਗਾ ਵਾ।
ਦੁਨੀਆ ਭਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਗਰੀਬਾਂ ਦੇ ਮਕਾਨ ਪਾਏ ਜਾ ਰਹੇ ਨੇ। ਪੰਜਾਬ ਦੇ ਵਿੱਚ 2 ਫਰਵਰੀ ਤੋਂ ਪਿੰਡ-ਪਿੰਡ ਵਿੱਚ ਸਰਵੇਅਰ ਲਗਾਏ ਗਏ ਨੇ, ਜਿਨ੍ਹਾਂ ਦਾ ਕੰਮ ਹੈ ਕਿ ਗਰੀਬ ਪਰਿਵਾਰਾਂ ਦੇ ਕੋਠੇ ਪਾਏ ਜਾਣ। ਪਰ ਅਜੇ ਵੀ ਇਹ ਸਰਵੇਅਰ ਤੇਰ ਮੇਰ ਤੋਂ ਬਾਜ਼ ਨਹੀਂ ਆਉਂਦੇ, ਧੜੇਬੰਦੀਆਂ ਤੋਂ ਬਾਜ਼ ਨਹੀਂ ਆਉਂਦੇ। ਦੇਖੋ, ਇਹ ਗਰੀਬ ਮਾਤਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸਕੀਮ ਚਲਾਈ ਗਈ ਸੀ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਹਰ ਪਰਿਵਾਰ ਦਾ ਜਿਹੜਾ ਮਕਾਨ ਪੱਕਾ ਕਰਕੇ ਦਿੱਤਾ ਜਾਵੇਗਾ, ਜਿਸ ਦੀ 2 ਫਰਵਰੀ ਤੋਂ ਸ਼ੁਰੂਆਤ ਪੰਜਾਬ ਦੇ ਵਿੱਚ ਵੀ ਹੋ ਚੁੱਕੀ ਹੈ। ਪਰ ਇਹ ਜ਼ਿਲ੍ਹਾ ਅੰਮ੍ਰਿਤਸਰ ਦਾ ਪਿੰਡ ਹੈ ਚੱਬਾ, ਜਿੱਥੇ ਇਹ ਗਰੀਬ ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ ਕਿ ਮਕਾਨ ਜਿਹੜੇ ਨੇ, ਇੱਕ ਕੋਠਾ ਤਾਂ ਤੁਸੀਂ ਦੇਖ ਹੀ ਸਕਦੇ ਹੋ, ਕੈਮਰਾਮੈਨ ਵੀਰ ਨੂੰ ਕਹਾਂਗਾ ਇੱਕ ਵਾਰ ਇਹ ਦਿਖਾ ਦਿਓ ਕਿ ਇਹ ਵਾਲਾ ਕੋਠਾ ਹੈ ਜਿਸ ਦੇ ਉੱਪਰ ਕਾਨਿਆਂ ਦੀ ਛੱਤ ਪਈ ਹੋਈ ਸੀ, ਇਹਦੀ ਛੱਤ ਬਿਲਕੁਲ ਡਿੱਗ ਚੁੱਕੀ ਹੈ। ਔਰ ਜੇਕਰ ਦੂਸਰੇ ਮਕਾਨ ਨੇ ਮਾਤਾ ਦੇ, ਦੋ ਮਕਾਨ ਨੇ, 65 ਸਾਲਾ ਬਜ਼ੁਰਗ ਮਾਤਾ ਹੈ ਜਿਸ ਦੇ ਪਤੀ ਦੀ ਮੌਤ ਹੋ ਚੁੱਕੀ ਹੈ, ਦੋ ਬੇਟੇ ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ ਇੱਕ ਐਕਸੀਡੈਂਟ ਵਿੱਚ।
ਜਿਹੜਾ ਆ ਉਸ ਦੀ ਮੌਤ ਹੋਈ ਸੀ, ਦੂਸਰੇ ਦੀ ਮੌਤ ਕੰਮ ਕਰਨ ਦੌਰਾਨ ਹੋਈ ਔਰ ਇੱਕ ਬੇਟਾ ਇਹ ਜਿਹੜਾ ਇਹਨਾਂ ਦੇ ਨਾਲ ਹੈ। ਪਰ ਇਸ ਮਾਤਾ ਦੇ ਇਹ ਦੂਸਰੇ ਮਕਾਨ ਦੀ ਛੱਤ ਵੀ ਜਿਹੜੀ ਹੈ ਉਹ ਬਾਲਿਆਂ ਵਾਲੀ ਹੈ। ਤੁਸੀਂ ਦੇਖ ਸਕਦੇ ਹੋ ਥਾਂ ਥਾਂ ਤੋਂ ਮੀਂਹ ਜਦੋਂ ਆਉਂਦਾ ਏ, ਇਹ ਛੱਤ ਚੋਂਦੀ ਹੈ ਔਰ ਛੱਤ ਨੂੰ ਡਿੱਗਣ ਤੋਂ ਬਚਾਉਣ ਲਈ ਤੁਸੀਂ ਦੇਖੋ ਫੱਟੇ ਦਾ ਇਸਤੇਮਾਲ ਕੀਤਾ ਗਿਆ ਹੈ। ਉਹ ਕਦੇ ਵੀ ਕੋਈ ਵੱਡੀ ਅਣਹੋਣੀ ਹੋ ਸਕਦੀ ਹੈ। ਜਿਵੇਂ ਤਰਨਤਾਰਨ ਦੇ ਵਿੱਚ ਪਿਛਲੇ ਦਿਨੀਂ ਪਿੰਡ ਪੰਡੋਰੀ ਗੋਲਾ ਦੇ ਵਿੱਚ ਇੱਕ ਗਰੀਬ ਪਰਿਵਾਰ ਇਸ ਅਣਹੋਣੀ ਦਾ ਸ਼ਿਕਾਰ ਹੋਇਆ, ਛੱਤ ਡਿੱਗ ਪਈ ਔਰ ਪਰਿਵਾਰ ਜਿਹੜਾ ਆ, ਪਰਿਵਾਰ ਦੇ ਪੰਜ ਜੀ ਜਿਹੜੇ ਨੇ ਉਹ ਕੋਠੇ ਥੱਲੇ ਦੱਬ ਕੇ ਆਪਣੀ ਜਾਨ ਗਵਾ ਗਏ। ਇਸ ਦਾ ਜ਼ਿੰਮੇਵਾਰ ਕੌਣ ਹੈ? ਇਹ ਉਹੀ ਲੋਕ ਜ਼ਿੰਮੇਵਾਰ ਨੇ ਜਿਹੜੇ ਆਪਣੇ ਆਪ ਨੂੰ ਮੋਹਤਬਰ ਕਹਿੰਦੇ ਨੇ ਔਰ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਲਈ ਇਹ ਜਿਹੜੀ ਆਮ ਜਨਤਾ ਹੈ ਉਹਨੂੰ ਧੜੇਬੰਦੀ ਦਾ ਸ਼ਿਕਾਰ ਬਣਾਉਂਦੇ ਨੇ। ਔਰ ਇਸ ਮਾਤਾ ਦਾ ਇਹ ਵੀ ਇੱਕ ਕੋਠਾ, ਇਸ ਦੇ ਵੀ ਹਾਲਾਤ ਦਿਖਾ ਦਿੰਦੇ ਆ ਤੁਹਾਨੂੰ। ਤਿੰਨ ਕਮਰੇ ਨੇ, ਤਿੰਨੇ ਦੇ ਤਿੰਨੇ ਜਿਹੜੇ ਨੇ ਉਹ ਬੜੀ ਤਰਸਯੋਗ ਹਾਲਤ ਦੇ ਵਿੱਚ ਨੇ, ਕਦੇ ਵੀ ਇਹ ਡਿੱਗ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਥਾਂ ਥਾਂ ਤੋਂ ਜਿਹੜਾ ਆ ਮੀਂਹ ਦੇ ਵਿੱਚ ਪਾਣੀ ਚੋਂਦਾ ਹੈ ਔਰ ਉਸ ਵਕਤ ਕੀ ਹਾਲਾਤ ਹੁੰਦਾ ਹੋਏਗਾ ਇਸ ਬਜ਼ੁਰਗ ਮਾਤਾ ਦਾ। ਔਰ ਜੇਕਰ ਭਾਰਤ ਸਰਕਾਰ ਵੱਲੋਂ ਇਸ ਵਕਤ 31 ਮਾਰਚ ਤੱਕ ਕੋਠੇ ਪਾਉਣ ਦੇ ਜਿਹੜੇ ਨੇ ਆਨਲਾਈਨ ਸਰਵੇ ਕੀਤੇ ਜਾ ਰਹੇ ਨੇ, ਪਰ ਅੱਜ ਲਗਭਗ 16, 15, 16, ਅੱਜ 16 ਤਰੀਕ ਹੈ ਸ਼ਾਇਦ, ਔਰ ਤੁਸੀਂ ਜਾਣ ਸਕਦੇ ਹੋ ਕਿ 2 ਫਰਵਰੀ ਤੋਂ 15 ਮਾਰਚ ਆ ਚੁੱਕੀ ਹੈ, ਪਰ ਇਸ ਬਜ਼ੁਰਗ ਮਾਤਾ ਦਾ ਸਰਵੇ ਨਹੀਂ ਕੀਤਾ ਗਿਆ। ਇਸ ਦਾ ਜ਼ਿੰਮੇਵਾਰ ਕੌਣ ਹੈ? ਹੋ ਸਕਦਾ ਹੈ ਕਿ ਇਸ 31 ਮਾਰਚ ਤੱਕ ਵੀ ਇਸ ਮਾਤਾ ਦੇ ਘਰ ਦਾ ਸਰਵੇ ਨਾ ਕੀਤਾ ਜਾਵੇ ਔਰ ਕੌਣ ਜ਼ਿੰਮੇਵਾਰ ਹੋਏਗਾ ਇਸ ਦਾ, ਜੇਕਰ ਮਾਤਾ ਨਾਲ ਅਣਹੋਣੀ ਹੋ ਜਾਂਦੀ ਹੈ? ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਔਰ ਇਹ ਜਿਹੜੇ ਮੋਹਤਬਰ ਨੇ ਉਹ ਮੂਕ ਦਰਸ਼ਕ ਬਣ ਕੇ ਦੇਖਦੇ ਰਹਿੰਦੇ ਨੇ, ਧੜੇਬੰਦੀਆਂ ਦੀ ਸੋਚਦੇ ਰਹਿੰਦੇ ਨੇ, ਆਪਣੀ ਫੋਕੀ ਟੌਰ ਬਣਾਉਣ ਦੀ ਖਾਤਰ ਜਿਹੜਾ ਉਹ ਕੰਮ ਨਹੀਂ ਹੋਣ ਦਿੰਦੇ। ਔਰ ਇਸ ਵਕਤ ਜੇ ਗੱਲ ਕੀਤੀ ਜਾਵੇ ਇਸ ਬਜ਼ੁਰਗ ਮਾਤਾ ਦੀ, ਮਾਤਾ ਜੀ ਇੱਥੇ ਆ ਜਾਓ। ਬਜ਼ੁਰਗ ਮਾਤਾ ਦੇ ਇਹ ਕੋਠੇ ਜਿਹੜੇ ਕਦੋਂ ਵੀ ਡਿੱਗ ਸਕਦੇ ਨੇ, ਪਰ ਕੋਈ ਵੀ ਜਿਹੜਾ ਆ ਇਸ ਮਾਤਾ ਦੀ ਹਾਲਾਤ ਦੇਖ ਕੇ ਇਸ ਦੀ ਮਦਦ ਕਰਨ ਨੂੰ ਤਿਆਰ ਨਹੀਂ। ਔਰ ਜੇਕਰ ਅਸੀਂ ਮਨਰੇਗਾ ਸੈਕਟਰੀ ਦੇ ਨਾਲ ਗੱਲਬਾਤ ਜਦੋਂ ਕੀਤੀ, ਜਿਸ ਦਾ ਕੰਮ ਹੈ ਕਿ ਇਹ ਗਰੀਬਾਂ ਤੱਕ ਭਾਰਤ ਸਰਕਾਰ ਦੀ ਇਹ ਸਕੀਮ ਪਹੁੰਚਾਉਣੀ ਹੈ, ਤਾਂ ਉਸ ਵੱਲੋਂ ਜਵਾਬ ਮਿਲਦਾ ਏ ਕਿ ਸਾਡੇ ਵੱਲੋਂ ਮੇਟ ਲਗਾਇਆ ਗਿਆ ਏ, ਮੇਟ ਸਰਵੇ ਕਰਦਾ ਏ, ਮਾਤਾ ਮੇਟ ਪਾਸ ਜਾਵੇ ਔਰ ਉਹ ਉਸ ਤੋਂ ਸਰਵੇ ਕਰਵਾਵੇ, ਜਦ ਕਿ ਫਰਜ਼ ਤਾਂ ਇਹ ਬਣਦਾ ਏ ਕਿ ਜਿਸ ਦੇ ਕੋਠੇ ਬਣਨੇ ਨੇ ਉਹ ਸੈਕਟਰੀ ਸਾਹਿਬ ਆਪ ਸਰਵੇ ਕਰਵਾਉਣ ਜਾਂ ਜਿਸ ਦੀ ਡਿਊਟੀ ਲਾਈ ਹੈ ਉਹ ਮਾਤਾ ਦੇ ਘਰ ਆਉਣਾ ਚਾਹੀਦਾ ਏ, ਕਿਉਂਕਿ ਹਾਲਾਤ ਤਾਂ ਮੌਕੇ ਤੋਂ ਆਣ ਕੇ ਹੀ ਦੇਖੇ ਜਾ ਸਕਦੇ ਨੇ। ਪਰ ਇੱਥੇ ਕੋਈ ਵੀ ਗਰੀਬ ਦੇ ਬਾਰੇ ਨਹੀਂ ਸੋਚ ਰਿਹਾ, ਸਿਰਫ ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਆਪਣੀ ਚੌਧਰ ਬਣਾਈ ਜਾ ਰਹੀ ਹੈ ਕਿ ਕੋਈ ਉਹਨਾਂ ਦੇ ਘਰ ਜਾ ਕੇ ਤਰਲੇ ਕਰੇ, ਫਿਰ ਇਹਨਾਂ ਨੂੰ ਕੋਠੇ ਪਵਾ ਕੇ ਦਿੱਤੇ ਜਾ ਸਕਦੇ ਨੇ। ਇਹੋ ਜਿਹੀ ਸਿਆਸਤ ਹੋ ਰਹੀ ਹੈ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਕਸ਼ਮੀਰ ਕੌਰ।
ਮਾਤਾ ਜੀ, ਕਿੰਨੀ ਉਮਰ ਹੋ ਚੁੱਕੀ ਹੈ ਇਸ ਵਕਤ?
ਹੋਊ 60 ਸਾਲ।
60 ਸਾਲ ਦੇ ਲਗਭਗ ਉਮਰ ਹੈ। ਔਰ ਮਾਤਾ ਜੀ, ਘਰ ਦੇ ਵਿੱਚ ਕੌਣ ਕੌਣ ਆ?
ਆ ਮੈਂ ਤੇ ਮੇਰਾ ਬੇਟਾ।
ਹੋਰ ਪਰਿਵਾਰਕ ਜੀ?
ਹੋਰ ਪਰਿਵਾਰ ਤੇ ਤੁਹਾਨੂੰ ਦੱਸਿਆ ਵੀ ਉਹਦੀ ਡੈਥ ਹੋ ਗਈ, ਉਹ ਆਪਣੇ ਪੇਕੇ ਰਹਿੰਦੀ ਆ।
ਦੋ ਬੱਚੇ ਪੂਰੇ ਹੋ ਗਏ।
ਦੋ ਬੱਚੇ ਮੇਰੇ ਪੂਰੇ ਹੋ ਗਏ ਨਾ, ਤੇ ਉਹ ਤੇ ਇਕੱਲਾ ਹੀ ਰਹਿ ਗਿਆ ਏ।
ਇਕੱਲਾ ਹੀ ਰਹਿ ਗਿਆ ਹੁਣ, ਤਿੰਨ
ਅੱਛਾ, ਦੋ ਬੱਚੇ ਕਿੱਦਾਂ?
ਉਹ ਇੱਕ ਦਾ ਐਕਸੀਡੈਂਟ ਹੋ ਗਿਆ ਸੀ ਤੇ ਇੱਕ ਕੰਮ ਤੇ ਗਿਆ ਸੀ ਤੇ ਉੱਥੇ ਬਾਹਰ ਹੀ ਮੁੱਕ ਗਿਆ।
ਅੱਛਾ।
ਹਾਂਜੀ।
ਕਿੰਨਾ ਚਿਰ ਹੋ ਗਿਆ ਬੱਚਿਆਂ ਨੂੰ?
6 ਸਾਲ ਹੋ ਗਏ ਦੋਵਾਂ ਨੂੰ।
ਤੇ ਤੁਹਾਡੇ ਪਤੀ ਦੀ ਮੌਤ ਕਦੋਂ ਹੋਈ ਸੀ?
ਉਹਦੇ ਤਾਂ ਅੱਜ 2-3 ਕੁ ਮਹੀਨੇ ਹੀ ਹੋਏ ਆ।
ਅੱਛਾ।
ਹਾਂਜੀ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਹੈ ਹੁਣ?
ਤਰ੍ਹਾਂ ਹੀ ਪਿਲਸਣ ਲੈ ਆਈ ਦੀ ਆ ਕੋਈ ਬੇਟਾ, ਤੁਹਾਨੂੰ ਪਤਾ 10-20 ਜਿਹੜੇ ਲਿਆਉਂਦਾ ਉਹ ਫਿਰ ਆਪਣਾ।
ਇਹ ਕੀ ਕੰਮ ਕਰਦਾ ਹੈ?
ਇਹ ਤੇ ਦਿਹਾੜੀ ਜਾਂਦਾ ਗੇ।
ਅੱਛਾ।
ਹਾਂਜੀ, 500 ਰੁਪਈਆ ਦਿਹਾੜੀ ਹੈ ਤੇ ਤੁਹਾਨੂੰ ਪਤਾ ਹੀ ਹੈ, ਫਿਰ ਉਹਨਾਂ ਵੀ ਆਪਣਾ ਖਰਚਾ ਕਰਨਾ ਹੁੰਦਾ ਵਿੱਚੋਂ। ਹਾਂ। ਤੇ ਘਰ ਦਾ ਇਸ ਤਰ੍ਹਾਂ ਤੁਰਦਾ। ਆਪ ਮੈਂ ਕੁਛ ਨਹੀਂ ਕਰਦੀ, ਲੱਤਾਂ ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ।
ਤੇ ਇਹ ਜਿਹੜੇ ਕੋਠੇ ਆ ਤੁਹਾਡੇ, ਕਈ ਵਾਰ ਸਰਕਾਰ ਵੱਲੋਂ 2014-15 ਦੇ ਵਿੱਚ ਇਹ ਸਕੀਮ ਆਈ ਸੀ ਕਿ ਹਰ ਗਰੀਬ ਨੂੰ ਪੱਕੇ ਕੋਠੇ ਪਾ ਕੇ ਦਿੱਤੇ ਜਾਣਗੇ, ਪਰ ਤੁਹਾਡੇ ਅਜੇ ਤੱਕ ਕੀ
ਹਾਂਜੀ। ਨਹੀਂ ਜੀ, ਨਹੀਂ। ਬੜੇ ਗਏ ਆ ਸਰਪੰਚ, ਦੋ ਤਿੰਨ ਬਦਲੇ, ਸਾਰਿਆਂ ਨੂੰ ਕਿਹਾ, ਨਹੀਂ ਜੀ ਸਾਡੀ ਕਿਸੇ ਨੇ ਸੁਣੀ। ਹਾਂ। ਨਹੀਂ।
ਹੁਣ ਜਿਹੜਾ ਸਰਪੰਚ ਹੈ ਜਾਂ ਕੋਈ ਮੋਹਤਬਰ ਹੈ ਆਮ ਆਦਮੀ ਪਾਰਟੀ ਦਾ, ਉਹਦੇ ਕੋਲ?
ਉਹ ਜਗਰੂਪ ਵਾਲੇ, ਜਗਰੂਪ ਵਾ।
ਹਾਂਜੀ।
ਆਮ ਪਾਰਟੀ ਦਾ ਜਿਹੜਾ।
ਹਾਂਜੀ, ਗਏ ਉੱਧਰ?
ਨਹੀਂ, ਉਹਦੇ ਵੱਲ ਨਹੀਂ ਮੈਂ ਗਈ। ਆਂਹਦੇ ਆ, ਉਹ ਆਪਣਾ ਦੇਰ ਆ ਮੇਰਾ ਉਹਨਾਂ ਦੇ ਨਾਲ। ਹਾਂ। ਉਹਨੂੰ ਮੈਂ ਕਿਹਾ ਸੀ, ਉਹ ਕਹਿੰਦਾ ਸੀ ਵੀ ਅਜੇ ਨਹੀਂ ਆਈ।
ਅੱਛਾ।
ਅਜੇ ਨਹੀਂ ਕੋਈ ਲਿਖਤ ਆਈ।
ਅੱਛਾ।
ਤੇ ਫਿਰ ਉਹਨੂੰ ਮੈਂ ਪੁੱਛਿਆ ਤੇ ਉਹ ਕਹਿੰਦਾ ਨਹੀਂ ਆਈ, ਮੈਂ ਮੁੜ ਕੇ ਜਗਰੂਪ ਤੱਕ ਨਹੀਂ ਗਈ।
ਅੱਛਾ।
ਆਂਹਦਾ ਜਦੋਂ ਆਏ ਮੈਂ ਤੈਨੂੰ ਦੱਸ ਦਊਂਗਾ।
ਕਣਕ ਮਿਲਦੀ ਹੈ?
ਹਾਂਜੀ, ਕਣਕ ਮਿਲਦੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ 2 ਫਰਵਰੀ ਤੋਂ, 2 ਫਰਵਰੀ 2025 ਤੋਂ ਇਹ ਜਿਹੜਾ ਕੋਠੇ ਬਣਾਉਣ ਦਾ ਪੋਰਟਲ ਹੈ, ਇਹ ਆਨਲਾਈਨ ਚੱਲ ਰਿਹਾ ਹੈ। 2 ਫਰਵਰੀ ਤੋਂ ਸਰਵੇਅਰ ਲੱਗੇ ਹੋਏ ਨੇ, ਸਰਵੇਅਰ ਸਰਵਾ ਕਰਦੇ ਨੇ ਘਰ ਘਰ ਜਾ ਕੇ, ਜਿਸ ਦੇ ਕੋਠੇ ਬਣਨ ਵਾਲੇ ਨੇ, ਉਸ ਦੇ ਕੋਠਿਆਂ ਦੀਆਂ ਆਨਲਾਈਨ ਤਸਵੀਰਾਂ ਖਿੱਚੀਆਂ ਜਾਂਦੀਆਂ ਨੇ, ਆਨਲਾਈਨ ਸਾਰਾ ਡਾਟਾ ਭਰਿਆ ਜਾਂਦਾ ਹੈ ਔਰ ਇਹ ਸਰਵੇ ਭੇਜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਮਨਰੇਗਾ ਸੈਕਟਰੀ ਦਾ ਕੰਮ ਹੁੰਦਾ ਹੈ। ਜੇਕਰ ਸਰਵੇਅਰ ਜਿਹੜਾ ਲਾਇਆ ਗਿਆ ਹੈ, ਉਹ ਸਰਵੇ ਨਹੀਂ ਕਰਦਾ, ਤਾਂ ਉਸ ਤੋਂ ਬਾਅਦ ਮਨਰੇਗਾ ਸੈਕਟਰੀ ਦਾ ਕੰਮ ਹੈ ਕਿ ਉਹ ਨਿੱਜੀ ਤੌਰ ਤੇ ਇਹ ਸਰਵੇ ਕਰਵਾ ਸਕਦਾ ਹੈ। ਪਰ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਪਿੰਡਾਂ ਦੇ ਵਿੱਚ ਅਜੇ ਵੀ ਇਹ ਮੋਹਤਬਰ ਵਿਅਕਤੀ ਆਪਣੀਆਂ ਲੀਡਰੀਆਂ ਨੂੰ ਚਮਕਾਉਣ ਦੀ ਖਾਤਰ ਜਾਂ ਆਪਣੇ ਮੋਹਤਬਾਰੀ ਨੂੰ ਚਮਕਾਉਣ ਦੀ ਖਾਤਰ ਲੋਕਾਂ ਤੱਕ ਇਹ ਸਕੀਮਾਂ ਨਹੀਂ ਪਹੁੰਚਾ ਰਹੇ। ਮਾਤਾ ਜੀ, ਜਦੋਂ ਮੀਂਹ ਕਣੀ ਆਉਂਦਾ ਏ, ਉਦੋਂ ਹਾਲਾਤ ਕਿੱਦਾਂ ਦੇ ਹੁੰਦੇ
ਬੜੇ ਮਾੜੇ। ਸਭ ਬਿਸਤਰੇ ਬੁਸਤਰੇ ਸਭ ਭਿੱਜ ਜਾਂਦੇ ਆ ਤੇ ਬੜਾ ਮੰਦਾ ਹਾਲ ਹੁੰਦਾ। ਕਦੀ ਕਿਸੇ ਨੁੱਕਰੇ ਬਹੀਦਾ, ਕਦੀ ਕਿਸੇ ਨੁੱਕਰੇ ਬਹੀਦਾ। ਅੱਛਾ। ਤੇ ਬੜੀ ਹਾਲਤ ਮੰਦੀ ਹੁੰਦੀ ਤੇ ਹਾਂ ਤੇ ਤੁਹਾਡੇ ਸਾਰਾ ਡਿੱਗ ਗਿਆ। ਜਦੋਂ ਮੀਂਹ ਪਏ ਉਦੋਂ ਡਿੱਗਾ ਆ। ਹਾਂਜੀ। ਤੇ ਮੁੜ ਕੇ ਇੱਧਰ ਹੀ ਸਾਰੇ ਇੱਧਰ ਹੀ ਰੱਖੀ ਰੁੱਖੀ ਦਾ ਤੇ ਇਹ ਵੀ ਸਾਰਾ ਚੋਂਦਾ। ਹਾਂਜੀ।
ਤੇ ਡਰ ਨਹੀਂ ਲੱਗਦਾ ਉਸ ਵਕਤ ਵੀ?
ਡਰ ਤੇ ਲੱਗਦਾ, ਬਹਿ ਕੇ ਰਾਤ ਕੱਟੀ ਦੀ ਆ ਵੀ ਇਹ ਇੱਧਰੋਂ ਨਾ ਕਿਤੇ ਇਹ ਟਾਈਲਾਂ ਡਿੱਗ ਜਾਣ, ਇੱਧਰੋਂ ਨਾ ਡਿੱਗ ਜਾਣ, ਬਾਲੇ ਨਾ ਟੁੱਟ ਜਾਣ। ਡਰ ਤੇ ਬੜਾ ਲੱਗਦਾ ਵਾ।
ਤੁਹਾਡੀ ਨੂੰਹ ਵੀ ਸੀਗੀ, ਕਹਿੰਦੇ ਉਹ ਵੀ ਚਲੀ ਗਈ।
ਹਾਂਜੀ।
ਕੀ ਕਾਰਨ ਬਣੇ?
ਉਹ ਤੇ ਜੀ ਕਦੇ ਦੀ ਗਈ ਆ। ਅੱਛਾ। ਹਾਂਜੀ, ਉਹ ਕਦੇ ਦੀ ਗਈ ਆ। ਤੇ ਦੂਜੀ ਜਿਹੜੀ ਸੀ, ਉਹਦਾ ਤੇ ਆਦਮੀ ਮਰ ਗਿਆ ਤੇ ਉਹ ਬੱਚੇ ਲੈ ਕੇ ਪੇਕੇ ਚਲੀ ਗਈ।
ਅੱਛਾ, ਅੱਛਾ।
ਹਾਂਜੀ।
ਠੀਕ ਹੈ। ਔਰ ਕਦੀ ਕਿਸੇ ਰਿਸ਼ਤੇਦਾਰ ਨੇ ਜਾਂ ਕਿਸੇ ਭੈਣ ਭਰਾ ਨੇ ਕਦੀ ਮਦਦ ਕੀਤੀ ਹੋਵੇ?
ਨਾ ਜੀ ਨਾ, ਇਹ ਨਹੀਂ ਕੀਤੀ। ਅੱਗੇ ਮੈਨੂੰ ਵੀਰ ਨੂੰ ਦੱਸਣੀ ਆ, ਮੈਂ ਕਿਹਾ ਮੇਰੇ ਭਰਾ ਗੱਡੀਆਂ ਕਾਰਾਂ ਵਾਲੇ ਤੇ ਦੋ ਦੋ ਤਿੰਨ ਤਿੰਨ ਮੰਜ਼ਲੀ ਕੋਠੀ ਆ, ਤੇ ਮੇਰੀ ਕਿਸੇ ਮੇਰੀ ਬਾਂਹ ਨਹੀਂ ਫੜੀ, ਕੋਈ ਬਾਂਹ ਨਹੀਂ ਫੜਦਾ। ਜੋ ਮੇਰੇ ਬੇਟੇ ਇਸ ਤਰ੍ਹਾਂ ਹੋਏ ਆ, ਕੋਈ ਮੇਰੇ ਆਣ ਕੇ ਬਾਤ ਨਹੀਂ ਪੁੱਛਦਾ।
ਸਰਕਾਰ ਵੱਲੋਂ ਜਿਹੜੀ ਸਕੀਮ ਆਉਂਦੀ ਹੈ, ਉਹ ਵੀ ਤੁਹਾਡੇ ਤੱਕ ਨਹੀਂ ਪਹੁੰਚ ਰਹੀ?
ਨਹੀਂ ਜੀ, ਇੱਕ ਪਿਲਸਣ ਤੋਂ ਬਗੈਰ ਕੁਛ ਨਹੀਂ ਮਿਲਦਾ, ਤੇ ਜਾਂ ਜਿਹੜੀ ਕਣਕ ਮਿਲਦੀ, ਹੋਰ ਕੁਛ ਨਹੀਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਜਦੋਂ ਆਪਣੀ ਗਰੀਬੀ ਨੂੰ ਬਿਆਨ ਕਰਨ ਦੀ ਵਾਰੀ ਆਉਂਦੀ ਹੈ ਤਾਂ ਦਿਲ ਭਾਵੁਕ ਹੋ ਜਾਂਦਾ ਹੈ। ਮਾਤਾ ਦੀਆਂ ਅੱਖਾਂ ਦੇ ਵਿੱਚ ਵੀ ਅੱਥਰੂ ਜਿਹੜੇ ਨੇ ਉਹ ਰੋਕਦੇ ਰੋਕਦੇ ਵੀ ਛਲਕ ਗਏ ਨੇ, ਕਿਉਂਕਿ ਦੁੱਖ ਹੈ ਜਿਹੜਾ ਉਹ ਬਿਆਨ ਕਰਨਾ ਬੜਾ ਔਖਾ ਹੁੰਦਾ ਏ। ਉਹ ਉਹੀ ਬੰਦਾ ਸਮਝ ਸਕਦਾ ਏ ਜਿਸ ਦੇ ਉੱਪਰ ਬੀਤਦੀ ਹੈ। ਮੈਂ ਇਹਨਾਂ ਮੋਹਤਬਰਾਂ ਨੂੰ, ਇਹਨਾਂ ਲੀਡਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਰੱਬ ਦਾ ਵਾਸਤਾ, ਐਸੇ ਗਰੀਬਾਂ ਦੇ ਨਾਲ ਤੁਸੀਂ ਇਹ ਲੀਡਰੀਆਂ ਨਾ ਕਰਿਆ ਕਰੋ, ਇਹਨਾਂ ਨੂੰ ਇਨਸਾਨੀਅਤ ਦੀ ਨਜ਼ਰ ਨਾਲ ਦੇਖਿਆ ਕਰੋ, ਕਿਉਂਕਿ ਜੇਕਰ ਤੁਸੀਂ ਇਹਨਾਂ ਦੇ ਬਾਰੇ ਨਹੀਂ ਸੋਚ ਸਕਦੇ ਤਾਂ ਸਰਕਾਰ ਦੀਆਂ ਸਕੀਮਾਂ ਇਹਨਾਂ ਤੱਕ ਕਿਵੇਂ ਪਹੁੰਚਣਗੀਆਂ, ਕਿਉਂਕਿ ਤੁਹਾਡੇ ਤੱਕ ਉਹ ਪਹਿਲਾਂ ਆਉਂਦੀਆਂ ਨੇ। ਮਾਤਾ ਜੀ, ਜਿਹੜੇ ਸਾਡੇ ਦਾਨੀ ਸੱਜਣ, ਜਿਹੜੇ ਹੋਰ ਭੈਣ ਭਰਾ, ਜੇਕਰ ਇਹ ਜਿਹੜੀ ਸਰਕਾਰ ਦੀ ਸਕੀਮ ਨਹੀਂ ਮਿਲਦੀ ਤਾਂ ਦਾਨੀ ਸੱਜਣਾਂ ਨੂੰ ਕੋਈ ਅਪੀਲ ਕਰਨੀ ਚਾਹੋਗੇ? ਜਿਹੜੇ ਦਾਨੀ ਸੱਜਣ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ।
ਕੁਝ ਕਹਿਣਾ ਚਾਹੋਗੇ ਵੀ ਮੇਰਾ ਕੋਠਾ ਪਾ ਦਿਓ ਜਾਂ ਕੀ ਕੀ ਜਿਹੜੀ ਜ਼ਰੂਰਤ ਹੈ?
ਕੋਠਾ ਪਾ ਦਿਓ ਮੇਰਾ, ਕੋਠਾ ਪਾ ਦਿਓ।
ਸਿਰ ਕੱਜਿਆ ਜਾਵੇ ਸਾਡਾ।
ਮੈਂ ਦੇਖ ਰਿਹਾ ਸੀ, ਪਾਣੀ ਦਾ ਪ੍ਰਬੰਧ ਹੈ ਮਾਤਾ ਜੀ ਘਰ 'ਚ ਕਿ ਨਹੀਂ?
ਉਹ ਵੇਖੋ, ਉਹਨਾਂ ਦੇ ਜੀਂਦਿਆਂ ਦੀ ਮੋਟਰ ਲੱਗੀ ਹੈ।
ਅੱਛਾ, ਅੱਛਾ, ਅੱਛਾ।
ਜਦੋਂ ਬੱਚਿਆਂ ਦੀ ਡੈਥ ਹੋਈ ਨਾ ਜਿਨ੍ਹਾਂ ਦੀ, ਉਹਨਾਂ ਦੇ ਜੀਂਦਿਆਂ ਦੀ ਉਹਨਾਂ ਲਵਾਈ ਸੀ।
ਚੱਲਦੀ ਪਾਣੀ?
ਹਾਂਜੀ, ਚੱਲਦਾ।
ਤੁਹਾਨੂੰ ਇੱਕ ਵਾਰੀ ਹਾਲਾਤ ਦਿਖਾ ਦਿੰਨੇ ਆਂ ਕਿ ਟੈਂਕੀ ਵੀ ਰੱਖੀ ਨਹੀਂ ਗਈ ਹੈ। ਜਦੋਂ ਲਾਈਟ ਆਉਂਦੀ ਹੈ, ਉਸੇ ਵਕਤ ਜਿਹੜਾ ਹੈ ਪਾਣੀ ਭਰਿਆ ਜਾ ਸਕਦਾ ਹੈ। ਤੁਸੀਂ ਦੇਖ ਸਕਦੇ ਹੋ, ਮੋਟਰ ਲੱਗੀ ਹੋਈ ਹੈ ਭਾਵੇਂ, ਪਰ ਵੀ ਮੁੱਢਲੀਆਂ ਸਹੂਲਤਾਂ ਜਿਹੜੀਆਂ ਨੇ ਬਹੁਤ ਸਾਰੀਆਂ ਨੇ। ਇਹ ਇਸ ਮਾਤਾ ਦੇ ਜਿਹੜੇ ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ?
ਹੋਰ ਵੇਖੋ ਜੀ, ਕੋਈ ਸੌਦਾ ਸਾਦਾ ਲਵਾ ਦਿਓ, ਆਪਣਾ ਟਾਈਮ ਪਾਸ ਕਰ ਲਿਆ ਕਰਾਂਗੇ।
ਇਹ ਬਜ਼ੁਰਗ ਮਾਤਾ ਦੀ ਇਹ ਬੇਨਤੀ ਹੈ, ਇਹ ਅਪੀਲ ਹੈ ਕਿ ਇਸ ਦਾ ਕੋਠਾ ਪਵਾ ਦਿੱਤਾ ਜਾਵੇ। ਮੋਤਬਰ ਵਿਅਕਤੀ ਪਵਾ ਸਕਦੇ ਨੇ, ਭਲੀ ਭਾਂਤ ਇਹ ਕੰਮ ਹੋ ਸਕਦਾ ਏ ਜੇ ਉਹ ਚਾਹੁਣ ਤਾਂ, ਕਿਉਂਕਿ 2.5 ਲੱਖ ਰੁਪਈਆ ਲਗਭਗ ਸਰਕਾਰ ਵੱਲੋਂ ਆ ਰਿਹਾ ਏ ਇਸ ਵਕਤ, ਔਰ ਉਹ 2.5 ਲੱਖ ਰੁਪਈਆ ਜੇਕਰ ਮਾਤਾ ਨੂੰ ਦਵਾ ਦਿੱਤਾ ਜਾਂਦਾ ਹੈ ਤਾਂ ਇਸ ਦੇ ਮਕਾਨ ਦੀ ਛੱਤ ਪੈ ਸਕਦੀ ਹੈ, ਕਮ ਸੇ ਕਮ ਇੱਕ ਕੋਠਾ ਬਣ ਸਕਦਾ ਹੈ ਇਸ ਮਾਤਾ ਦਾ। ਹੋਰ ਬਹੁਤੇ ਪੈਸੇ ਲਾਉਣ ਜੋਗੀ ਹੈ ਨਹੀਂ ਮਾਤਾ ਕਿ ਇਹ ਜ਼ਿਆਦਾ ਵੱਡਾ ਤਿੰਨਾਂ ਕੋਠਿਆਂ ਦਾ ਛੱਤ ਪਾ ਸਕੇ, ਪਰ ਇੱਕ ਕੋਠਾ ਇਹਦਾ ਬਣ ਸਕਦਾ ਹੈ। ਮੋਤਬਰ ਵਿਅਕਤੀਆਂ ਨੂੰ ਅਪੀਲ ਹੈ, ਮਨਰੇਗਾ ਸੈਕਟਰੀ ਨੂੰ ਵੀ ਅਪੀਲ ਹੈ ਕਿ ਇਹ ਜਿਹੜਾ ਆ ਬਜ਼ੁਰਗ ਮਾਤਾ ਵੱਲ ਧਿਆਨ ਜ਼ਰੂਰ ਕੀਤਾ ਜਾਵੇ। ਸਾਡੇ ਨਾਲ ਸਮਾਜ ਸੇਵੀ ਵੀਰ ਵੀ ਮੌਜੂਦ ਹੈ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਮਿੰਟ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਮਾਤਾ ਵੱਲੋਂ ਇਸ ਵਕਤ?
ਆਪਾਂ ਦੀ ਬੇਨਤੀ ਹੈ ਕਿ ਚਲੋ ਇਸ ਮਾਂ ਵਿਚਾਰੀ ਦਾ, ਮਾਤਾ ਦਾ ਕੋਈ ਕੋਠਾ ਪੈ ਜੇ, ਘਰ ਵਿਚਾਰੀ ਚਲੋ ਆਪਣੀ ਮੀਂਹ ਹਨੇਰੀ ਤੋਂ ਬਚ ਜੇ, ਕਿਉਂਕਿ ਇਹ ਜਿਹੜੀ ਛੱਤ ਨਾ ਭਾਜੀ, ਇਹ ਅੱਜ ਵੀ ਡਿੱਗੀ ਹੈ ਤੇ ਕੱਲ੍ਹ ਵੀ ਡਿੱਗੀ। ਇਹ ਮੌਤ ਦੇ ਸਾਹ ਤੋਂ, ਮਤਲਬ ਮੌਤ ਦੇ ਸਾਏ 'ਚ ਜੀਂਦੀ ਵਿਚਾਰੀ, ਕਿਉਂਕਿ ਪਹਿਲੋਂ ਵੀ ਬਹੁਤ ਆਪਣੇ ਪਰਿਵਾਰ ਨੂੰ ਗਵਾ ਚੁੱਕੀ ਹੈ, ਪੁੱਤ ਗਵਾ ਚੁੱਕੀ ਆ ਆਪਦੇ, ਨੌਜਵਾਨ ਪੁੱਤ ਜਿਹਦੀ ਮਾਂ ਦੇ ਗਏ, ਹੁਣ ਦੁੱਖ ਉਹਨੂੰ ਪਹਿਲੋਂ ਬੜਾ ਲੱਗਾ ਵਾ। ਤੇ ਵਿਚਾਰੀ ਰਾਤ ਕੱਟਦੀ ਹੈ, ਜਦੋਂ ਮੀਂਹ ਆ ਜਾਂਦਾ, ਵਿਚਾਰੀ ਕਦੀ ਉਸ ਨੁੱਕਰੇ, ਕਦੀ ਉਸ ਨੁੱਕਰੇ। ਮੇਰੀ ਬੇਨਤੀ ਇਹੋ ਹੀ ਹੈ ਦਾਨੀ ਵੀਰਾਂ ਅਗਾੜੀ ਕਿ ਜਿਹੜੇ ਭਰਾ ਮੇਰੇ ਬਾਹਰ ਰਹਿੰਦੇ ਆ ਜਾਂ ਕਿਤੇ ਆ, ਜਿਹੜੇ ਵਿਚਾਰੇ ਕੋਠੇ ਲੋਕਾਂ ਦੇ ਹੋਰਾਂ ਦੇ ਪਾਉਂਦੇ ਆ, ਇਸ ਮਾਂ ਗਰੀਬਣੀ ਵੱਲ ਧਿਆਨ ਦਿੱਤਾ ਜਾਵੇ ਤੇ ਇਹਦਾ ਇੱਕ ਕੁੱਜਾ ਹੀ ਛੱਤ ਪਵਾ ਦਿੱਤੀ ਜਾਵੇ। ਹੋਰ ਬੇਨਤੀ ਆਪਣੀ ਕੋਈ ਨਹੀਂ ਆ। ਰਾਸ਼ਨ ਆ ਚਲੋ, ਰਾਸ਼ਨ ਕਿਤੇ ਨਾ ਕਿਤੇ ਆੜ ਬਾੜ ਕਰਕੇ ਇਹਨੂੰ ਲਗਾ ਦਿੱਤਾ ਜਾਊਗਾ, ਪਰ ਸਾਡੀ ਬੇਨਤੀ ਇਹੀ ਹੈ ਕਿ ਇਸ ਵਿਚਾਰੀ ਦਾ ਕੋਠਾ ਪਵਾ ਦਿੱਤਾ ਜਾਵੇ।
ਬਿਲਕੁਲ ਜੀ, ਅਸੀਂ ਵੀ ਅਪੀਲ ਕਰਦੇ ਹਾਂ ਦਾਨੀ ਸੱਜਣਾਂ ਨੂੰ ਕਿ ਇਸ ਬਜ਼ੁਰਗ ਮਾਤਾ ਦੀ ਬਿਲਕੁਲ ਇਹ ਹਾਲਾਤ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ। ਮਾਤਾ ਜੀ, ਮੋਬਾਈਲ ਨੰਬਰ ਯਾਦ ਹੈ ਤੁਹਾਨੂੰ?
ਮੇਰੇ ਕੋਲ ਮੋਬਾਈਲ ਹੈਗਾ ਹੀ ਨਹੀਂ।
ਤੇ ਮੈਂ ਵੀਰ ਜੀ ਨੂੰ ਬੇਨਤੀ ਕਰਾਂਗਾ, ਤੁਸੀਂ ਮੋਬਾਈਲ ਨੰਬਰ ਇਹਨਾਂ ਦਾ ਜੋ ਵੀ ਹੈ, ਜਿਸ ਦੇ ਨਾਲ ਸਾਡੇ ਦਾਨੀ ਸੱਜਣ ਮਾਤਾ ਨਾਲ ਸੰਪਰਕ ਕਰ ਸਕਣ, ਉਹ ਬੋਲ ਦਿਓ ਜੀ।
ਮੋਬਾਈਲ ਨੰਬਰ ਮੈਂ ਤੁਹਾਨੂੰ ਦੱਸ ਦਿੰਦਾ ਜੀ, ਤੁਸੀਂ ਇਹਨਾਂ ਦਾ ਇੱਥੇ ਆਪਣੇ ਮੋਹਤਬਰ ਹੈਗੇ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਤੁਹਾਨੂੰ ਦੇ ਦਿੰਦੇ ਆ, ਉਹਦਾ ਬੇਟੇ ਦਾ ਨੰਬਰ ਹੀ ਹੈਗਾ, ਉਹ ਨੰਬਰ ਦੇ ਦਿੰਦੇ ਆ।
8196873464।
ਸੋ ਦੋਸਤੋ, ਇਹ ਮੋਬਾਈਲ ਨੰਬਰ ਹੈ ਮਾਤਾ ਦੇ ਜਿਹੜੇ ਨਜ਼ਦੀਕੀ ਨੇ।
ਦੇਤਾ।
ਇਹਨਾਂ ਦਾ ਭਾਜੀ ਨਾਲ।
ਔਰ ਇਹ ਬੇਟਾ ਇਹ ਇਸ ਵਕਤ ਮਾਤਾ ਦਾ, ਇਹ ਮਾਤਾ ਦੇ ਨਾਲ ਰਹਿੰਦਾ ਏ। ਇਹ ਵੀਰ ਥੋੜਾ ਜਿਹਾ ਸੁਧਾਰ ਜਿਹਾ ਕਹਿ ਸਕਦੇ ਹੋ, ਭੋਲਾ ਏ, ਜੋ ਬਹੁਤਾ ਚਲਾਕ ਨਹੀਂ, ਮਾਤਾ ਦੇ ਨਾਲ ਰਹਿੰਦਾ ਏ। ਦੋ ਮਾਤਾ ਦੇ ਪੁੱਤ ਨੇ ਜਿਹੜੇ ਉਹ ਉਹਨਾਂ ਦੀ ਮੌਤ ਹੋ ਚੁੱਕੀ ਹੈ ਇੱਕ ਐਕਸੀਡੈਂਟ ਦੇ ਵਿੱਚ, ਔਰ ਇੱਕ ਜਿਹੜਾ ਬੱਚਾ ਆ ਉਹ ਇਹਨਾਂ ਦਾ ਕੰਮ ਕਰਦੇ ਸਮੇਂ ਉਸ ਦੀ ਮੌਤ ਹੋਈ, ਔਰ 3 ਮਹੀਨੇ ਪਹਿਲਾਂ ਮਾਤਾ ਦੇ ਪਤੀ, ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਹੁਣ ਇਹ ਦੋਵੇਂ ਹੀ ਮਾਂ ਪੁੱਤ ਇਸ ਮਕਾਨ ਦੇ ਵਿੱਚ ਰਹਿੰਦੇ ਨੇ ਤੇ ਇਹ ਵੀ ਮੌਤ ਦੇ ਸਾਏ ਹੇਠ ਜ਼ਿੰਦਗੀ ਬਤੀਤ ਕਰ ਰਹੇ ਨੇ, ਕਿਉਂਕਿ ਜਦੋਂ ਵੀ ਬਾਰਿਸ਼ਾਂ ਦਾ ਮੌਸਮ ਹੁੰਦਾ ਏ ਤਾਂ ਉਦੋਂ ਇਹ ਮਕਾਨ ਜਿਹੜੇ ਨੇ ਤਿੰਨੇ ਹੀ, ਇਹਨਾਂ ਦੀ ਛੱਤ ਚੋਂਦੀ ਹੈ ਔਰ ਕਿਸੇ ਵੀ ਵੇਲੇ ਡਿੱਗਣ ਦਾ ਖਤਰਾ ਬਣਿਆ ਰਹਿੰਦਾ ਏ। ਮੋਹਤਬਰ ਵੀਰ ਜ਼ਰੂਰ ਇਸ ਬਾਰੇ ਸੋਚਣ, ਕਿਉਂਕਿ ਉਹ ਇਸ ਵਕਤ ਇੰਨਾ ਕੰਮ ਤਾਂ ਜ਼ਰੂਰ ਕਰ ਸਕਦੇ ਨੇ, ਜੇ ਜੇਬ ਚੋਂ ਨਹੀਂ ਤਾਂ ਸਰਕਾਰ ਤੋਂ ਦਵਾ ਸਕਦੇ ਨੇ ਇਸ ਮਾਤਾ ਨੂੰ ਪੈਸੇ। ਔਰ ਦਾਨੀ ਸੱਜਣਾਂ ਨੂੰ ਵੀ ਅਪੀਲ ਹੈ ਕਿ ਇਸ ਮਾਤਾ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਜ਼ਰੂਰ ਇਸ ਮਾਤਾ ਦੇ ਹਾਲਾਤ ਦੇਖੋ ਔਰ ਜ਼ਰੂਰ ਮਦਦ ਕਰਿਓ, ਕਿਉਂਕਿ ਤੁਹਾਡੇ ਤੱਕ ਜਦੋਂ ਵੀ ਕਿਸੇ ਗਰੀਬ ਦੀ ਅਸੀਂ ਆਵਾਜ਼ ਪਹੁੰਚਾਈ ਹੈ ਤਾਂ ਤੁਸੀਂ ਜ਼ਰੂਰ ਉਸ ਗਰੀਬ ਵਾਸਤੇ ਮਸੀਹਾ ਬਣੇ ਹੋ। ਤੇ ਮੇਰੇ ਜਿਹੜੇ ਵੀਰ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਇਸ ਮਾਤਾ ਦੀ ਉਹਨਾਂ ਦਾਨੀ ਸੱਜਣਾ ਤੱਕ ਵੀਡੀਓ ਪਹੁੰਚਾ ਦਿਓ ਜੋ ਇਸ ਮਾਤਾ ਨੂੰ ਜਿਹੜਾ ਆ ਹੈਲਪ ਕਰ ਸਕਣ। ਜੇਕਰ ਕੋਈ ਗਲਤੀ ਰਹਿ ਗਈ ਹੋਵੇ ਤਾਂ ਮਾਫੀ ਦੇਣਾ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।